ਸਿੰਘ ਜੀ।
ਮਾਮਲਾ ਕੀ ਹੈ ਬਾਈ ਜੀ?
ਮਾਮਲਾ ਲੜਾਈ ਹੋਈ ਹੈ ਜੀ ਉੱਥੇ ਪਿੰਡ ਦੇ ਵਿੱਚ।
ਹੂੰ ਹੂੰ
ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ, ਉਹ ਨਸ਼ੇ ਦੇ ਅਨਸਰ ਸੀਗੇ, ਮੰਨ ਲਓ ਜਿਹੜਾ ਫੈਲਾ ਰਹੀ ਨਸ਼ਾ ਉਹਨੂੰ ਰੋਕਦਾ ਸੀਗਾ।
ਹੂੰ
ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮਤਲਬ ਰੋਟੀ ਪਾਣੀ ਖਾ ਕੇ ਉਹਦੇ ਘਰੇ ਬੈਠਾ ਸੀਗਾ ਅਤੇ ਗੈਂਗ ਦੇ ਰੂਪ ਵਿੱਚ 50-60 ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨਾਂ ਦੇ ਘਰੇ।
ਹੂੰ ਹੂੰ
ਮੰਨ ਲਓ ਬਰਛੇ ਸੀਗੇ, ਕਿਰਪਾਨਾਂ, ਹੋਰ ਫਾਇਰ ਵੀ ਕੀਤਾ ਉਹਨਾਂ ਨੇ ਅਤੇ ਇਹ ਕੋਈ ਗਹਿਰੀ ਚੋਟ ਲੱਗ ਗਈ ਸਰਪੰਚ ਦੇ।
ਹੂੰ।
ਮੰਨ ਲਓ ਵੀ ਉਹਦੀ ਮੌਕੇ 'ਤੇ ਭਦੌੜ ਲੈ ਕੇ ਗਏ ਪਹਿਲਾਂ ਅਸੀਂ ਹਸਪਤਾਲ, ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ, ਮਤਲਬ ਸਰਪੰਚ ਦੀ।
ਤੇ ਕਿਹੜੀ ਪਾਰਟੀ ਦਾ ਸਰਪੰਚ ਸੀ, ਕਦੋਂ ਇਹ ਸਰਪੰਚ ਬਣਿਆ ਸੀ?
ਸਰਪੰਚ ਤਾਂ ਹੁਣੀ ਬਣੇ ਨਵਾਂ ਜੀ, ਆਹ ਮੰਨ ਲਓ 2 ਮਹੀਨੇ ਪਹਿਲਾਂ।
ਹੂੰ।
ਹਾਂਜੀ ਹਾਂ, ਆਮ ਆਦਮੀ ਪਾਰਟੀ ਨਾਲ ਸੀਗਾ। ਮੰਨ ਲਓ ਇਸ ਵਾਰ ਇਨਸਾਫ ਚਾਹੁੰਦੇ ਜਿਹੜੇ ਬੰਦਿਆਂ ਨੇ ਮੰਨ ਲਓ ਵੀ ਇਹ ਕੰਮ ਕਰਿਆ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ? ਪੁਲਿਸ ਮੌਕੇ ਤੇ?
ਅਸੀਂ ਫੋਨ ਵੀ ਲਾਇਆ 112 ਦੇ, ਛੰਨਾ ਗੁਲਾਬ ਸਿੰਘ ਦੀ ਘਟਨਾ ਜੀ ਇਹ।
ਕਿਹੜੇ ਪਿੰਡ ਦੀ ਘਟਨਾ ਇਹ?
ਫੋਨ ਵੀ ਲਾਇਆ, ਪੁਲਿਸ ਮੌਕੇ 'ਤੇ ਪਹੁੰਚੀ ਨਹੀਂ।
ਕਿੰਨੇ ਜਣਿਆਂ ਤੇ ਹਮਲਾ ਹੋਇਆ ਜੀ?
ਹਮਲਾ ਤਾਂ ਮੰਨ ਲਓ ਜੀ ਇਹ ਸਰਪੰਚ ਸੀਗਾ, ਦੋ ਤਿੰਨ ਜਾਣੇ ਹੋਰ ਸੀ ਨੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹਨਾਂ ਨੇ। ਉਹ 50 ਇਹ ਫਾਦਰ ਦੇ ਵੀ ਸੱਟ ਆਈ, ਮੰਨ ਲਓ ਹੋਰ ਵੀ ਸੱਟਾਂ, ਮਤਲਬ ਰੋੜਾ ਇੰਨਾ ਚਲਾਇਆ, ਮੰਨ ਲਓ ਫਾਇਰ ਵੀ ਕੀਤੇ ਹਵਾਈ।
ਹੋਰ ਕੌਣ ਕੌਣ ਸੱਟ ਲੱਗੇ ਜੀ?
ਇਹ ਰੰਜਿਸ਼ ਦੇ ਜਲਦੀ ਹੋਇਆ ਜੀ ਸਰ?
ਇੱਕ ਜਿਹੜਾ
ਰੰਜਿਸ਼ ਕੋਈ ਨਹੀਂ ਜੀ, ਇਹ ਨਸ਼ੇ ਪੱਤੇ ਤੇ ਰੋਕਦਾ ਸੀਗਾ ਮੰਨ ਲਓ, ਤੇ ਉਹਦਾ ਕਰਕੇ ਹੀ ਸੀਗਾ ਬਸ।
ਇੱਕ ਬਾਈ ਜੀ, ਇਹਦੇ ਜਿਹੜਾ ਕਤਲ ਹੋਇਆ ਹੈਗਾ, ਕਿੱਥੇ ਜਾਣੀ ਕਿ ਜ਼ਖਮ ਹੋਏ, ਕੀ ਵੱਜੇ?
ਇਹਨਾਂ ਮੰਨ ਲਓ ਜੀ ਇੱਕ ਮੇਜਰ ਇੰਜਰੀ ਹੋਈ ਹੈ, ਬਰਛਾ ਮਾਰਿਆ ਜੀ ਪੇਟ ਦੇ ਵਿੱਚ, ਤੇ ਹੋ ਸਕਦਾ ਗੁੱਝੀਆਂ ਸੱਟਾਂ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ। ਉਹ ਬੰਦੇ ਹੀ ਬਹੁਤ ਜ਼ਿਆਦਾ ਸੀਗੇ।
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਦੀ ਕਰਦੇ ਜੀ, ਸਾਰੇ ਬੰਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਤੱਕ ਪੁਲਿਸ ਨੇ ਕੋਈ ਬੰਦਾ ਫੜਿਆ ਜੀ?
ਉਹ ਜਿਹੜੇ
ਨਹੀਂ, ਕੋਈ ਬੰਦਾ ਨਹੀਂ ਫੜਿਆ ਜੀ, ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ ਅਜੇ ਤੱਕ।
ਬੰਦੇ ਕਿੱਥੋਂ ਦੇ ਸੀ ਜਿਹੜੇ ਕਤਲ ਕਰਨ?
ਬੰਦੇ ਪਿੰਡੋਂ ਹੀ ਸੀਗੇ ਜੀ, ਸਾਰੇ ਬੰਦੇ ਪਿੰਡ ਦੇ ਆ। ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ, ਕੋਈ ਬੰਦਾ ਫੜਿਆ ਨਹੀਂ ਅਜੇ ਤੱਕ, ਕੋਈ ਅਰੈਸਟ ਨਹੀਂ ਕਰਿਆ ਮੰਨ ਲਓ। ਤੇ ਅਸੀਂ ਇਨਸਾਫ ਚਾਹੁੰਦੇ ਜੀ। ਸਾਡਾ ਮੰਨ ਲਓ ਸਰਪੰਚ ਪਿੰਡ ਦਾ ਹੀ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ, ਤੇ ਮਾਂ ਪਿਓ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ। ਦੇਖੋ,
ਇਹ ਕਿੰਨੇ ਭੈਣ ਭਰਾ ਸੀਗੇ ਜੀ?
ਇਹ ਦੋ ਭੈਣਾਂ ਭਾਈ ਸੀਗੇ ਤੇ ਮੰਨ ਲਓ ਹਾਂ, ਤੇ ਅਨਮੈਰਿਡ ਸੀਗਾ ਜੀ।
ਦੋ ਭਾਈ ਸੀ। ਇਹ ਮੈਰਿਡ ਸੀ ਜੀ?
ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋਈ ਆਪਣੇ ਜ਼ਿਲ੍ਹੇ ਦੇ ਵਿੱਚ।
26 ਸਾਲ ਜੀ।
ਹਾਂਜੀ ਹਾਂ, ਬਹੁਤ ਉਮੀਦਾਂ ਨਾਲ ਬਣਾਇਆ ਸੀਗਾ ਮੰਨ ਲਓ ਜੀ, ਬਹੁਤ ਮਾੜੀ ਘਟਨਾ ਜੀ, ਤੇ ਮੰਨ ਲਓ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਠੀਕ ਹੈ ਜੀ।
ਠੀਕ ਠਾਕ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਹੈ ਜੀ ਪੂਰੀ, ਕਿਹਦੀ ਡੈਥ ਹੋਈ ਹੈ ਜੀ?
ਨਾਂ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ, ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ, ਸਾਡੇ ਪਿੰਡ 'ਚ ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਦੇ ਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ 40-50 ਜਾਣੇ ਇਕੱਠੇ ਹੋ ਕੇ ਆ ਗਏ।
ਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ ਵਰਸੇ ਨਾ ਫਾਇਰ ਕੀਤੇ ਉਹਨਾਂ ਨੇ, ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ।
ਕਿੰਨੇ ਟਾਈਮ ਦੀ ਘਟਨਾ?
ਇਹ 7, 7:30 ਵਜੇ ਹੋਈ ਆ ਜੀ।
ਕਿੰਨੇ ਜਣੇ ਤੇ ਹਮਲਾ ਹੋਇਆ ਹੈਗਾ ਤੁਹਾਡੇ ਕੋਲ? ਕਿੰਨੇ ਜਣੇ ਜ਼ਖਮੀ?
ਜਾਣੇ ਅਸੀਂ ਸੀਗੇ ਜੀ 5-7 ਜਾਣੇ, ਉਹ ਸੀਗੇ ਘੱਟੋ ਘੱਟ 50 ਜਣਿਆਂ ਦੇ ਆਸ-ਪਾਸ।
ਕਿੰਨੇ?
ਹੋਰ ਕਿਹਦੇ ਕਿਹਦੇ ਸੱਟਾਂ ਵੱਜੀਆਂ ਜੀ?
ਸੱਟਾਂ ਜੀ ਸਾਡੇ ਅਜੇ ਵਾਹਵਾ ਜਣਿਆਂ ਦੇ ਆ, 5-7 ਜਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ। ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ, ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਜੀ ਐਂ ਚਾਹੁੰਦੇ ਆ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ, ਕਿ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ, ਨਾ ਭਦੌੜ ਵਾਲੀ ਪੁਲਿਸ ਆਈ ਆ ਟਾਈਮ ਤੇ, ਆਪਦਾ ਪਈ ਰਹਿੰਦੇ ਆ ਉੱਥੇ।
ਕੀ ਲੱਗਦਾ ਵੀ ਜਿਹੜਾ ਚਿੱਟਾ ਰੋਕਣ ਨੂੰ ਲੈ ਕੇ ਸਰਪੰਚ ਦਾ ਕਤਲ ਕੀਤਾ ਗਿਆ?
ਦੀ ਕਾਰਵਾਈ ਹੋਵੇ।
ਬਸ ਚਿੱਟਾ ਰੋਕਣ ਨੂੰ ਕਾਹਦਾ ਬਈ ਯਾਰ, ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜੇ ਪੁਲਿਸ, ਅਸੀਂ ਤਾਂ ਇੰਨਾ ਹੀ ਕਹਿੰਦੇ ਆ।
ਜੇ ਆਪਾਂ ਸਰਪੰਚ ਦੀ ਗੱਲ ਕਰੀਏ ਕਿ
ਹਾਂ, ਸੁਭਾਅ ਬਈ ਯਾਰ ਪੂਰਾ ਵਧੀਆ ਸੀਗਾ।
ਸਾਰੇ ਪਿੰਡ ਨੂੰ
ਜੇ ਬਈ ਸੁਭਾਅ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ?
450 ਵੋਟ ਨਾਲ ਜਿੱਤਿਆ ਬਾਈ।
ਹਾਂ, ਉਹਨਾਂ ਨੂੰ ਤਾਂ ਬਈ 250 ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ।
ਦੂਜੀ ਕਿਹੜੀ ਪਾਰਟੀ ਦਾ
ਇਹ ਲੱਗਦਾ ਰੰਦਿਸ਼ ਦੀ ਲੱਗਦੀ ਹੈ ਕਿਤੇ ਕਿਤੇ,
ਇਹ ਰੰਜਿਸ਼ ਲੱਗਦੀ ਹੈ ਤੁਹਾਨੂੰ?
ਕਿਵੇਂ ਬਈ?
ਰੰਦਿਸ਼ ਲੱਗਦੀ ਹੈ ਬਸ ਸਰਪੰਚੀ ਨੂੰ ਲੈ ਕੇ।
ਰੰਜਿਸ਼ ਤਾਂ ਬਈ ਉਹ ਬਣਾਈ ਵੀ ਉਹਨਾਂ ਦਾ ਇਰਾਦਾ ਸੀਗਾ, ਨਹੀਂ ਬੰਦਾ ਜਿੱਤ ਕੇ ਕੌਣ ਆ ਸੱਟ ਮਾਰ ਕੇ ਜਾਂਦਾ ਹੁੰਦਾ ਬਈ ਯਾਰ, ਇਰਾਦਾ ਕਰਕੇ ਆਏ ਸੀ ਉਹ।
ਠੀਕ।
ਇਹ ਸਾਰਾ ਘਟਨਾਕ੍ਰਮ ਤੁਹਾਡੇ ਸਾਹਮਣੇ ਹੋਇਆ ਹੈ?
ਮੈਂ ਬਈ ਨਾਲ ਹੀ ਸੀਗਾ, ਮੇਰੇ ਵੀ ਵੱਜੀ ਇੱਥੇ ਬਾਂਹ ਤੇ ਸੱਟ।